ਉਹ ਵੀ ਰੱਖ ਲਓ ਕੱਪ।
ਇਹ ਫੇਰ ਬਾਈ ਮਾਣ ਸਨਮਾਨ ਜਿਹੜੇ ਹੋਣ ਲੱਗਿਆ ਹੋਰ ਦੋ ਭਰਾਵਾਂ ਦੇ, ਬਾਈਆਂ ਦੀ ਮਿੱਤਰਤਾ ਕੀ, ਜੂਪਾ ਜਗਰਾਉਂ ਤੇ ਜੰਟੀ ਜਿਉਂਦ।
ਤੇ Gagga Raisar.
ਤੇ ਆਪਣਾ ਵੀ ਮਾਣ ਸਨਮਾਨ ਕਰਨਾ ਭਰਾਵਾਂ ਨੇ, ਬਹੁਤ ਧੰਨਵਾਦ ਆ। ਤੇ ਸਾਰੇ ਭੈਣੀ ਬੜਿੰਗਾ ਗਰੁੱਪ ਨੇ ਬਾਈ ਮਾਣ ਸਨਮਾਨ ਕਰਿਆ, ਘੱਟੋ ਘੱਟ ਨਾ ਵਾਲੇ 35-40 ਮਾਣ ਸਨਮਾਨ ਹੋਣਗੇ। ਤੇ ਆਪਾਂ ਨੂੰ ਇਹ ਗੱਲ ਬਹੁਤ ਵਧੀਆ ਲੱਗੀ ਆ, ਜਾਣੀ ਕਿ ਕਿਉਂਕਿ ਇੱਜ਼ਤ ਦੇਣੀ ਇਹ ਬਹੁਤ ਵੱਡੀ ਗੱਲ ਹੁੰਦੀ ਆ। ਮਾਰ ਦਿਓ ਬਾਈ ਤਾੜੀਆਂ ਬਾਈ ਜੂਪੇ ਜਗਰਾਉਂ ਦਾ ਤੇ ਜੰਟੀ ਜਿਉਂਦ ਦਾ। ਲੈ ਫੋਟੋ ਮੈਂ ਤੇ ਕਰ ਦਿੰਦਾ। ਤੇ ਇਹ ਗੱਲਾਂ ਛੋਟੀਆਂ ਨਹੀਂ ਹੁੰਦੀਆਂ, ਮਾਣ ਸਨਮਾਨ ਵਾਲੀਆਂ ਗੱਲਾਂ ਬਹੁਤ ਵੱਡੀਆਂ। ਓਏ ਰਾਜੂ ਓਏ, ਬੰਦ ਕਰੀਂ, ਬੰਦ ਕਰੀਂ 2 ਮਿੰਟ।
ਆਇਆ ਕਿ ਨਹੀਂ?
ਇਹ ਬਾਈ ਮਾਣ ਸਨਮਾਨ ਵਾਲੀਆਂ ਗੱਲਾਂ ਜਿਹੜੀਆਂ ਛੋਟੀਆਂ ਨਹੀਂ ਹੁੰਦੀਆਂ। ਹਰੇਕ ਬੰਦਾ ਕਹਿੰਦਾ ਲੈ ਮਾਣ ਸਨਮਾਨ ਹੀ ਆ। ਮਾਣ ਸਨਮਾਨ ਲੈਣਾ ਤੇ ਉਹਨੂੰ ਸਾਂਭ ਕੇ ਰੱਖਣਾ ਤੇ ਮਾਣ ਸਨਮਾਨ ਕਰਨਾ ਇੱਕ ਬਹੁਤ ਵੱਡੀ ਗੱਲ ਆ। ਜੇ ਤੁਸੀਂ ਇਹਦੀ ਅਹਿਮੀਅਤ ਹੀ ਨਾ ਸਮਝ ਸਕਦੇ ਅਹਿਮੀਅਤ, ਫਿਰ ਤੁਸੀਂ ਕਿਸੇ ਪੱਖੋਂ ਕਾਮਯਾਬ ਨਹੀਂ। ਮਾਣ ਸਨਮਾਨ ਬੰਦੇ ਨੇ ਪੂਰੇ ਤੁਸੀਂ ਐਂ ਦੁਨੀਆ ਦੇ ਵਿੱਚੋਂ ਲੱਭ ਕੇ ਬੰਦੇ ਨੂੰ ਇੱਕ ਇੱਜ਼ਤ ਦੇਣ ਹੁੰਦਾ, ਠੀਕ ਆ, ਤੇ ਮਾਣ ਸਨਮਾਨ ਦੇਣਾ ਹੁੰਦਾ ਬੰਦੇ ਨੇ। ਤੇ ਕਰਾਉਣ ਵਾਲੇ ਬੰਦੇ ਨੂੰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਤੁਹਾਡਾ ਬੰਦੇ ਨੇ ਮਾਣ ਕਰਿਆ ਤਾਂ ਉਸ ਇੱਜ਼ਤ ਨੂੰ ਬਰਕਰਾਰ ਰੱਖੋ। ਇਹ ਨਾ ਹੋਵੇ ਇੱਕ ਬੰਦੇ ਨੇ ਤੁਹਾਡਾ ਮਾਣ ਸਨਮਾਨ ਕਰਿਆ ਤੇ ਤੁਸੀਂ ਉਹਦੇ ਸਾਹਮਣੇ ਹੀ ਆਪਦੀ ਛਵੀ ਖਰਾਬ ਕਰ ਲਓ, ਚੰਦ ਪੈਸਿਆਂ ਪਿੱਛੇ ਤੇ ਚੰਦ ਕੁ ਮੋਹ ਲੋਹ ਵਾਲੀਆਂ ਚੀਜ਼ਾਂ ਪਿੱਛੇ, ਹਨਾ। ਆਪਾਂ ਕਹਿ ਦਿੰਦੇ ਆ ਵੀ ਜਿਹੜੇ ਬੰਦੇ ਨੇ ਮਾਣ ਸਨਮਾਨ ਕਰਿਆ ਯਾਰ, ਉਹਦੇ ਸਾਹਮਣੇ ਤਾਂ ਕਮ ਸੇ ਕਮ ਤੁਹਾਡੀ ਛਵੀ ਇਹੋ ਜਿਹੀ ਹੋਣੀ ਚਾਹੀਦੀ ਆ ਵੀ ਉਹ ਸਾਰੀ ਉਮਰ ਬੰਦੇ ਨੂੰ ਮਾਣ ਹੀ ਰਹੇ ਵੀ ਹਾਂ, ਮੈਂ ਉਮਰ ਦੇ ਵਿੱਚ ਸਾਰੀ ਦੇ ਵਿੱਚ ਇੱਕ ਬੰਦੇ ਨੂੰ ਪੂਰੀ ਦੁਨੀਆ 'ਚੋਂ ਲੱਭ ਕੇ ਆ ਬੰਦੇ ਦਾ ਮਾਣ ਕਰਿਆ ਤਾਂ ਉਹ ਬੰਦਾ ਖਰਾ ਉਤਰਿਆ। ਤੇ ਵੀਰ ਬਣ ਕੇ ਇਹਨੂੰ ਇੱਕ ਕੱਪ ਜਾਂ ਕੋਈ ਛੋਟੀ ਜਿਹੀ ਚੀਜ਼ ਸਮਝ ਕੇ ਇਹ ਨਾ ਕਿਹਾ ਕਰੋ ਵੀ ਇਹ ਤਾਂ ਹੁੰਦਾ ਹੀ ਰਹਿੰਦਾ ਜਾਂ ਕਿਵੇਂ ਫੇਰ ਕੀ ਹੋ ਗਿਆ ਫਲਾਨੇ ਦਾ ਕਰਤਾ। ਕਰਨੇ ਵੀ ਬਹੁਤ ਵੱਡੀ ਹੁੰਦੀ ਹੈ ਤੇ ਮਾਣ ਕਰਾਉਣਾ ਵੀ ਬਹੁਤ ਵੱਡਾ ਹੁੰਦਾ। ਇੱਕ ਪੂਰੇ ਦੁਨੀਆ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰਨਾ ਬੰਦੇ ਨੇ, ਹੀਰੋ ਬਣ ਕੇ ਮੂਹਰੇ ਆਉਣਾ, ਇਹ ਬਹੁਤ ਵੱਡੀਆਂ ਗੱਲਾਂ ਹੁੰਦੀਆਂ। ਸੋ ਵੀਰ ਬਣ ਕੇ ਮੈਂ ਇਹੀ ਗੱਲ ਕਹਿਣਾ ਵੀ ਸ਼ੌਂਕ ਵੀ ਰੱਖੋ, ਪਰ ਇਹ ਚੀਜ਼ ਨੂੰ ਬਰਕਰਾਰ ਰੱਖਿਆ ਕਰੋ ਵੀ ਪੂਰੀ ਦੁਨੀਆ ਦੇ ਵਿੱਚ ਇਹ ਤੁਹਾਡੀ ਜਾਣੀ ਹੈ, ਸਾਰੀ ਉਮਰ ਖਾਤਰ ਤੁਹਾਡੇ ਜਵਾਕਾਂ ਤੱਕ ਰਹਿਣੀ ਆ ਵੀ ਮਾਣ ਸਨਮਾਨ ਹੋਏ ਸੀ ਜਾਂ ਕਰਦੇ ਸੀ। ਇਹ ਕੁਛ ਹੀ ਬੰਦਿਆਂ ਦੇ ਹੁੰਦੇ ਆ ਜਿਹੜੇ ਬੰਦੇ ਨੂੰ ਜਿਹੜਾ ਬੰਦਾ ਫਿੱਟ ਆ ਜਾਂਦਾ, ਹਨਾ। ਤੇ ਉਹ ਬੰਦੇ ਸਾਹਮਣੇ ਆਪਦੀ ਵੀਰ ਬਣ ਕੇ ਨਾ ਛਵੀ ਨਾ ਖਰਾਬ ਕਰਿਆ ਕਰੋ, ਕਿਤੇ ਉਹਨੂੰ ਕੱਲ੍ਹ ਨੂੰ ਨਮੋਸ਼ੀ ਝੱਲਣੀ ਪਵੇ ਵੀ ਯਾਰ ਆਹ ਬੰਦੇ ਨੂੰ ਮੈਂ ਸਨਮਾਨ ਕਰਿਆ ਸੀ, ਇਹ ਬੰਦਾ ਤਾਂ ਯਾਰ ਗਲਤ ਕੰਮ ਕਰਦਾ ਫਿਰਦਾ, ਮੈਥੋਂ ਜ਼ਿੰਦਗੀ 'ਚ ਬਹੁਤ ਵੱਡੀ ਗਲਤੀ ਹੋ ਗਈ। ਉਹਨੂੰ ਇਹ ਗੱਲ ਕਹਿਣ ਦਾ ਮੌਕਾ ਨਾ ਦਿਓ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਜੂਪੇ ਜਗਰਾਉਂ ਨੂੰ ਵੀ ਤੇ ਜੰਟੀ ਜਿਉਂਦ ਨੂੰ, ਤੇ ਬਹੁਤ ਬਹੁਤ ਧੰਨਵਾਦ ਆ ਬਾਈ ਭੈਣੀ ਬੜਿੰਗਾ ਗਰੁੱਪ ਦਾ, ਜਿੰਨੇ ਵੀ ਭੈਣੀ ਬੜਿੰਗਾ ਵਾਲੇ ਆ। ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਜੀ ਸੀਗੀ ਅੱਜ ਭੈਣੀ ਬੜਿੰਗਾ ਤੇ ਬਾਈ ਮੋਰ ਬੱਪੀਆਣੇ ਦਾ ਸਨਮਾਨ ਹੋਣ ਲੱਗਿਆ ਤੇ ਸਾਰੇ ਹੈਪੀ ਬੱਪੀਆਣਾ ਪਹੁੰਚਿਆ ਬਾਈ ਦੀ ਕਬੂਤਰ ਲੈ ਕੇ, ਭਤੀਜਾ ਬਾਈ ਦਾ, ਤੇ ਬਾਈ ਲਾਡੀ ਹੋਣੀ, ਦੀਪੇ ਹੋਣੀ, ਸਾਰੇ ਭੈਣੀ ਬੜਿੰਗਾ ਦੀ ਜਿਹੜੀ ਟੀਮ ਆ, ਗੁਰਦੀਪ ਕਬੂਤਰਬਾਜ਼ਾਂ ਦੀ, ਤੇ ਬਾਈ ਸਨਮਾਨ ਕਰਨ ਲੱਗੇ ਆ। ਤੇ ਕੱਪ ਵੀ ਮੈਨੂੰ ਲੱਗਦਾ 5.5 ਫੁੱਟ ਦਾ ਹੋਊ, ਹੈਂ ਲਾਡੀ?
ਹਾਂ, ਦੇਖ ਲੈ ਬਾਈ, ਹੈਗਾ, ਲੈ ਹੋ ਜਾ।
ਹੈਗਾ 5.5 ਫੁੱਟ ਦਾ ਕੱਪ ਬਾਈ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਹੋਣਾਂ ਨੂੰ। ਕਬੂਤਰ ਦਾ ਅੱਜ ਜਿਵੇਂ ਕਹਿੰਦੇ ਕਹਾਉਂਦੇ ਨੇ ਚੰਗੇ ਚੰਗੇ ਬਾਈ ਚਲੇ ਗਏ, ਨਾਲ ਰਾਏਕੋਟ ਆ ਤੇ ਪਰ ਬਾਜੀ ਪੂਰਾ ਸਿਰਾ ਹੋਇਆ ਪਿਆ।
ਮਾਰ ਦੋ ਤਾੜੀ ਬਾਈ। ਬਹੁਤ ਬਹੁਤ ਮੁਬਾਰਕਾਂ ਬਾਈ। ਕਰੋ, ਹੋਰ ਵੀ ਕਿਹਨੂੰ ਕਰਨਾ ਹੈਗਾ? ਵਧਾਈਆਂ ਬਹੁਤ ਬਹੁਤ ਵੀਰੇ। ਕਰ ਦੋ, ਕਰ ਦੋ, ਜਿਹਨੂੰ ਜਿਹਨੂੰ ਕਰਨੇ ਆ।
ਇਹ ਬਾਈ ਜੱਸੀ ਰਾਏਕੋਟ।
ਠੀਕ ਆ, ਇਹਨਾਂ ਦਾ ਮਾਣ ਸਨਮਾਨ। ਠੀਕ ਹੈ।
ਨੀਮਾ ਗਿੱਲ।
ਉਹਨਾਂ ਦਾ ਮਾਣ ਸਨਮਾਨ ਆ ਜੀ ਪਿੰਡ ਬੰਨੀਓ। ਠੀਕ ਹੈ ਜੀ।
ਜੱਸੀ ਰਾਏਕੋਟ।
ਠੀਕ ਹੈ ਜੀ।
ਠੀਕ ਆ।
ਓਕੇ।
ਇਹ ਜੈਂਕੀ
ਜੈਂਕੀ ਰਾਏਕੋਟ ਦਾ ਮਾਣ ਸਨਮਾਨ ਹੋਣ ਲੱਗਿਆ ਜੀ ਪਿੰਡ ਭੈਣੀ ਬੜਿੰਗਾ ਬੰਨੀਓ, ਤੇ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਆ ਜਾਓ ਬਾਈ, ਹੋਰ ਕਿਹਦਾ ਹੈਗਾ? ਕਿਹਦਾ ਕਿਹਦਾ ਸੀਗਾ? ਹਰਦੀਪ ਲੋਹਟਬੱਦੀ ਬਾਈ ਦਾ ਮਾਣ ਸਨਮਾਨ ਪਿੰਡ ਭੈਣੀ ਬੜਿੰਗਾ ਬੰਨੀਓ, ਤੇ ਬਹੁਤ ਬਹੁਤ ਮੁਬਾਰਕਾਂ ਬਾਈਆਂ ਨੂੰ। ਆ ਜਾਓ ਬਾਈ, ਹੋਰ ਕਿਹਦਾ ਹੈਗਾ ਹੁਣ? ਤੇ ਮਾਣ ਸਨਮਾਨ ਹੋਣ ਲੱਗਿਆ ਜੀ ਸੀਰਾ ਹਰੀਗੜ੍ਹ, ਗੋਪੀ ਗੋਇੰਦਵਾਲ, ਰਾਜੂ ਜਗੇੜਾ, ਕਮੈਂਟਰੀ ਵਾਲੇ ਤੇ ਕਾਪੀ ਵਾਲਿਆਂ ਦਾ ਮਾਣ ਸਨਮਾਨ ਹੋਣ ਲੱਗਿਆ। ਤੇ ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ।
ਬਹੁਤ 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 ਇਹਨਾਂ ਨੇ ਇਨਸਾਫ ਕਰਿਆ ਬਾਈ।
ਬਹੁਤ ਸੋਹਣੀ ਬਾਜੀ ਹੋਈ ਹੈ।
ਬਹੁਤ ਵਧੀਆ ਕਮੈਂਟਰੀ ਕਰੀ ਆ, ਪੂਰਾ ਮਨੋਰੰਜਨ ਕਰਿਆ ਲੋਕਾਂ ਦਾ ਰਾਜੂ ਨੇ। ਸੀਰੇ ਬਾਈ ਨੇ ਯਾਰੀਆਂ ਤੇ ਗੋਪੀ ਬਾਈ ਨੇ ਯਾਰੀਆਂ ਪਗਾਈਆਂ ਸਾਡੇ ਕੋਲ। ਬਹੁਤ ਬਹੁਤ ਧੰਨਵਾਦ ਬਾਈ।
ਅੱਜ ਬਾਈ ਭੈਣੀ ਬੜਿੰਗਾ ਸਨਮਾਨ ਆ ਬਾਈ ਗੱਗੇ ਦਾ, ਬਾਈ ਸੀਰੇ ਦਾ ਤੇ ਬਾਈ ਗੋਪੀ ਹੋਣਾਂ ਦਾ, ਬਾਈ ਗੁਰਦੀਪ ਹੋਣਾਂ ਕੰਨੀਓਂ, ਬਾਈ ਜੱਸੇ ਹੋਣਾਂ ਕੰਨੀਓਂ।
ਫੋਟੋ ਖਿੱਚ ਲੈ ਬਾਈ। ਆਹ ਬਾਜੀ ਦੇ ਉੱਤੇ ਇੱਕ ਨਵਾਂ ਅਸੂਲ ਦੇਖਿਆ ਮੈਂ, ਪਾਣੀ ਵਾਲਿਆਂ ਨੂੰ ਤੇ ਜਿਹੜੇ ਵਿਚਾਰੇ ਸੇਵਾਦਾਰ ਸੀ ਉਹਨਾਂ ਨੂੰ ਵੀ ਮਾਣ ਸਨਮਾਨ ਕਰਿਆ। ਇਹ ਰਹਿ ਜਾਂਦੇ ਹੁੰਦੇ ਹਰੇਕ ਬਾਜੀ ਤੇ ਹਨਾ। ਤੇ ਇਹਨਾਂ ਦਾ ਇੱਕ ਅਸੂਲ ਸੀਗਾ ਵੀ ਬਾਜੀ ਤੇ ਉਹੀ ਆਵੇ ਜੇ ਪਾਣੀ ਪਿਆਉਣ ਜਿਹਨੂੰ ਅਸੀਂ ਕਿਹਾ ਵਾ, ਕਿਉਂਕਿ ਹਨਾ ਬਾਜੀ ਦੇ ਉੱਤੇ ਆ ਜਾਂਦੇ ਆ 10-12 ਜਾਣੇ, ਪੈਸੇ ਫਿਰ ਸਾਰਿਆਂ ਨੂੰ ਦੇਣੇ ਪੈਂਦੇ ਆ। ਫਿਰ ਕਬੂਤਰਾਂ ਵਾਲੇ ਕਿਚ ਕਿਚ ਕਰਦੇ ਆ ਵੀ ਯਾਰ ਸਾਡੇ ਪੈਸਿਆਂ ਚੋਂ ਕਿਉਂ ਕੱਟ ਲਿਆ 5-500 ਰੁਪਈਆ। ਤੇ ਇਹਨਾਂ ਦਾ ਮੈਨੂੰ ਆਹ ਸਿਸਟਮ ਵੀ ਵਧੀਆ ਲੱਗਿਆ ਵੀ ਪਾਣੀ ਵਾਲੇ ਬੰਦੇ ਜਿਹੜੇ ਸੱਦਿਆ ਉਹੀ ਆਉਣ ਹਨਾ। ਤੇ ਸਾਰਿਆਂ ਦਾ ਪੂਰਾ ਮਾਣ ਵੀ ਕੀਤਾ, ਨਾਲੇ ਪੈਸੇ ਦਿੱਤੇ ਤੇ ਨਾਲੇ ਮਾਣ ਸਨਮਾਨ ਕੀਤਾ। ਪਹਿਲੀ ਵਾਰੀ ਹੋਇਆ, ਮੈਂ ਤਾਂ ਦੇਖਿਆ ਨਹੀਂ ਕਿਸੇ ਪਾਣੀ ਵਾਲੇ ਨੂੰ ਅੱਜ ਤੱਕ ਕੋਈ ਸਨਮਾਨ ਕਰਦਾ ਕੱਪ ਨਾਲ ਜਾਂ ਟਰਾਫੀ ਨਾਲ ਜਾਂ ਕਿਸੇ ਹੋਰ ਨਾਲ। ਤੇ ਇਹ ਵੀ ਚੱਲ ਵਿਚਾਰੇ ਸ਼ੌਂਕ ਨਾਲ ਹੋਰ ਕਰਨਗੇ, ਸਾਡੇ ਘਰੇ ਕੋਈ ਚੀਜ਼ ਆਈ ਹੈ ਹਨਾ। ਮੁਬਾਰਕਾਂ ਬਾਈ ਬਹੁਤ ਬਹੁਤ ਸਾਰਿਆਂ ਨੂੰ। ਇਹ ਛੋਟੇ ਛੋਟੇ ਸੇਵਾਦਾਰ ਬਾਈ, ਜਿਨ੍ਹਾਂ ਨੇ ਵਿਚਾਰਿਆਂ ਨੇ ਸੇਵਾ ਕਰਾਈ ਇੱਥੇ, ਕਿਸੇ ਨੂੰ ਬੈਠਿਆਂ ਨੂੰ ਚਾਹ ਪਿਆਈ, ਪਾਣੀ ਪਿਆਇਆ ਬੈਠਿਆਂ ਨੂੰ, ਇਹ ਕੋਈ ਪਿਆਰ ਦੇ ਤੌਰ। ਆਹ ਛੋਟੇ ਛੋਟੇ ਸੇਵਾਦਾਰ ਬਾਈ, ਇਹਨਾਂ ਦਾ ਵੀ ਮਾਣ ਸਨਮਾਨ ਕਰਿਆ। ਤੇ ਕੋਈ ਬੈਠਿਆਂ ਨੂੰ ਚਾਹ ਪਿਆਉਂਦਾ ਸੀ ਵਿਚਾਰਾ, ਕੋਈ ਪਾਣੀ ਪਿਆਉਂਦਾ ਸੀ, ਕੋਈ ਸੁਨੇਹਾ ਲਾਉਂਦਾ ਸੀ ਵੀ ਬਾਈ ਤੈਨੂੰ ਹਾਕ ਮਾਰਦੇ ਥੱਲੇ ਜਾਂ ਕਿਵੇਂ। ਇਹ ਵਿਚਾਰਿਆਂ ਨੇ ਬਹੁਤ ਸੇਵਾ ਕਰੀ। ਤੇ ਸੇਵਾ ਦੇ ਤੌਰ ਤੇ, ਊਂ ਨਹੀਂ ਜਿਵੇਂ ਆਪਾਂ ਕਹਿੰਦੇ ਪੈਸੇ ਲੈਣ ਜਾਂ ਕੁਛ ਹੋਰ, ਇਹਨਾਂ ਨੂੰ ਨਾ ਹੀ ਪਤਾ ਸੀ ਵੀ ਸਾਡਾ ਸਨਮਾਨ ਕਰਨਾ। ਤੇ ਬਾਈ ਲਾਡੀ ਹੋਣਾਂ ਨੇ, ਦੀਪੇ ਹੋਣਾਂ ਨੇ, ਗੁਰਦੀਪ ਵਰਗਿਆਂ ਨੇ, ਸਾਰਿਆਂ ਨੇ ਇਹਨਾਂ ਦਾ ਵੀ ਵਿਚਾਰਿਆਂ ਦਾ ਯਾਰ, ਪਿੰਡ ਵਾਲੇ ਜਿੰਨਾ ਵੀ ਗਰੁੱਪ ਆ ਭੈਣੀ ਬੜਿੰਗਾ ਦਾ, ਇਹਨਾਂ ਨੂੰ ਵੀ ਮਾਣ ਸਨਮਾਨ ਕਰਿਆ। ਤੇ ਇਹਨਾਂ ਨੇ ਕਬੂਤਰ ਵੀ ਬਹੁਤ ਲੱਭ ਲੱਭ ਲਿਆ ਕੇ ਦਿੱਤੇ ਆ ਵਿਚਾਰਿਆਂ ਨੇ ਯਾਰ ਜਵਾਕਾਂ ਨੇ, ਕਿਉਂਕਿ ਗਰਮੀ ਬਾਹਲੀ ਸੀ, ਕਬੂਤਰ ਡਿੱਗੇ ਹੀ ਆ, ਇਹ ਚੱਕ ਕੇ ਲਿਆ ਕੇ ਦਿੰਦੇ ਸੀ। ਬਹੁਤ ਬਹੁਤ ਮੁਬਾਰਕਾਂ ਬਾਈ, ਦਿਨ ਦੁੱਗਣੀ ਰਾਤ ਚੌਗਣੀ, ਵਾਹਿਗੁਰੂ ਤਰੱਕੀਆਂ ਬਖਸ਼ਣ। ਮਾਣ ਸਨਮਾਨ ਹੋਣ ਲੱਗਿਆ ਬਾਈ ਮੋਟੇ ਦਾ, ਕਸਬੇ ਵਾਲੇ ਦਾ। ਕਿਉਂ ਵੀ ਮੋਟਿਆ ਜਿਹਾ ਉਹ ਕਹਿੰਦਾ ਨਹੀਂ ਹੁੰਦਾ, ਉਹ ਆ ਮੋਟਾ ਜਿਹਾ ਇਹ।
ਤੇ ਹਾਂ, ਪੂਰਾ ਅੱਜ ਦੇ ਟਾਈਮ ਦੇ ਵਿੱਚ ਜਾਣੀ ਕਿ ਜੇ ਆਪਾਂ ਕਹਿ ਦਈਏ ਕੋਕੇ ਜੜ ਗਿਆ ਬਾਈ, ਛੋਟੀ ਉਮਰ 'ਚ ਵੱਡੀਆਂ ਮੱਲਾਂ, ਕਹਿ ਦੇਣੀ ਗੱਲ ਹੁੰਦੀ ਆ।
ਬਹੁਤ ਸੁਭਾਅ ਵਧੀਆ ਬੰਦਾ।
ਹਾਂ, 25-30 ਬਾਜ਼ੀਆਂ ਲਗਾਤਾਰ ਜਿੱਤਣੀਆਂ, ਬਾਕੀ ਹੱਸਮੁਖ ਰਹਿੰਦਾ ਹਨਾ, ਹਾਸੇ ਚਿਹਰਿਆਂ ਨੂੰ ਕੁਛ ਨਾ ਕੁਛ ਰੱਬ ਦਿੰਦਾ ਤਾਂ ਹੈਗਾ।
ਰੁੱਖਾਂ ਨੂੰ ਲੱਗਦੇ ਆ। ਹਾਂ। ਜਿਵੇਂ ਜਿਵੇਂ ਜਿੱਤੀ ਜਾਂਦਾ।
ਅੱਜ ਦੇ ਟਾਈਮ ਦਾ ਯਾਰ ਸੁਪਰਸਟਾਰ ਬਣ ਗਿਆ ਮੋਟਿਆ, ਚਾਹੇ ਕਹਿਣ ਨੂੰ ਕੁਛ ਹੈ ਜੀ, ਤੇ ਕੋਕੇ ਲੱਗ ਗਏ ਤਾਂ ਲੱਗ, ਤੇਰੇ ਤੇ ਕੋਕੇ ਲੱਗ ਗਏ ਤਾਂ ਨਹੀਂ ਲਾਡੀ, ਨਿਮਰਤਾ ਨਾਲ ਤੇਰੀ ਨਾਲ।
ਏਰੀਏ ਦਾ ਬਾਈ ਪੂਰਾ।
ਹਾਂ, ਪਿਆਰ ਨੂੰ ਤੇਰੇ ਨੂੰ ਪਹਿਲੇ ਸਾਲ ਹੀ ਬੰਦੇ ਨੇ ਖੜਕਾ ਦੜਕਾ ਇੰਨਾ ਕਰ ਦੇਣਾ 25। ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ। ਇਹ ਮਾਣ ਸਨਮਾਨ ਹੋਣ ਲੱਗਿਆ ਜੀ ਬਾਈ ਸੋਨੀ ਬ੍ਰਹਮਪੁਰ ਦਾ। ਤੇ ਕੌਣ ਲੈ ਕੇ ਜਾਊ ਮਾਣ ਸਨਮਾਨ ਬਾਈ?
ਨਾਣਾ, ਨਾਣਾ।
ਠੀਕ ਹੈ, ਬਾਈ ਲੈ ਕੇ ਜਾਊਗਾ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਸੋਨੀ ਨੂੰ ਤੇ ਸਾਰੇ ਪਿੰਡ ਵਾਲਿਆਂ ਨੂੰ, ਭੈਣੀ ਬੜਿੰਗਾਂ ਨੂੰ, ਜਿਨ੍ਹਾਂ ਨੇ ਬਾਈ ਆਪਦੇ ਇਕੱਲੇ ਕਬੂਤਰਬਾਜ਼ਾਂ ਨੇ ਬਾਜੀ ਕਰਾਈ ਸੀ। ਇਹ ਕਿਸੇ ਕੋਈ NRI ਤੋਂ ਪੈਸਾ ਨਹੀਂ ਲਿੱਤਾ, ਕੋਈ ਹੋਰ ਨਹੀਂ, ਤੇ ਸਾਰਾ ਆਪਦੇ ਭਾਈਚਾਰਕ ਸਾਂਝ ਨਾਲ ਇਕੱਲੇ ਕਬੂਤਰਾਂ ਵਾਲਿਆਂ ਨੇ ਜਾਣੀ ਕਿ ਬਹੁਤ ਸੋਹਣੀ ਬਾਜੀ ਕਰਾਈ ਅੱਜ। ਇਹ ਮਾਣ ਸਨਮਾਨ ਕਰੀ ਜਾਂਦੇ ਆ ਸਾਰਿਆਂ ਦੇ, ਤੇ ਬਹੁਤ ਧੰਨਵਾਦ ਆ ਬਾਈਆਂ ਦਾ। ਮਾਰੋ ਤਾੜੀ ਬਾਈ, ਮੁਬਾਰਕਾਂ ਬਾਈ ਬਹੁਤ ਬਹੁਤ।